ਹਾਂਜੀ।
ਇਹ ਜੀ ਲੀਵਰ ਦਾ ਕਾੜਾ ਵਾ। ਇਹ ਲੀਵਰ, ਫੈਟੀ ਲੀਵਰ ਹੋਵੇ, ਲੀਵਰ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਲੀਵਰ ਨੂੰ ਤਾਕਤ ਦਿੰਦਾ। ਲੀਵਰ ਤੋਂ ਹੀ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ, ਸ਼ੂਗਰ, ਬੀਪੀ ਵਗੈਰਾ।
ਠੀਕ ਹੈ ਜੀ।
ਅਗਰ ਤੁਹਾਡਾ ਲੀਵਰ ਸਹੀ ਹੈ ਤੇ ਸਭ ਕੁਝ ਸਹੀ ਹੈ।
ਠੀਕ ਹੈ ਜੀ।
ਇਹ ਜੀ ਹਾਰਟ ਦਾ ਕਾੜਾ ਵਾ। ਹਾਰਟ ਦੀ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਹੋ ਗਈ, ਸਟੰਟ ਵਗੈਰਾ ਵੀ ਜਿਨ੍ਹਾਂ ਨੂੰ ਪਏ, ਕਈਆਂ ਨੂੰ ਦਰਦ ਨਹੀਂ ਜਾਂਦੀ, ਉਹ ਉਹ ਵੀ ਸਹੀ ਹੋ ਜਾਂਦੀ ਹੈ। ਸਰੀਰ ਦੇ ਵਿੱਚ ਕਿਤੇ ਵੀ ਬਲੋਕੇਜ ਆ, ਇਹ ਸਹੀ ਕਰਦਾ ਹੈ, ਕੈਸਟਰੋਲ ਘਟਾਉਂਦਾ ਹੈ, ਖੂਨ ਨੂੰ ਪਤਲਾ ਕਰਦਾ ਹੈ।
ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ ਹੈ?
ਇਹਨੂੰ ਜੀ ਘੱਟੋ ਘੱਟ ਵੀ ਸੱਤ ਅੱਠ ਘੰਟੇ ਲੱਗਦੇ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਚ ਬਾਰਾਂ ਘੰਟੇ ਨੂੰ ਭਿਉਂ ਕੇ ਰੱਖੀਦਾ, ਉਸ ਤੋਂ ਬਾਅਦ ਇਹਨੂੰ ਕਾੜੀਦਾ ਸੱਤ ਅੱਠ ਘੰਟੇ।
ਜਾਣੀ ਕਿ ਵੀਹ ਘੰਟੇ ਹੋ ਗਏ ਫਿਰ ਕੇ?
ਹਾਂਜੀ।
ਉੱਨੀ ਵੀਹ ਘੰਟੇ ਤੇ ਕਾਫੀ ਆਰਾਮ ਆ ਰਿਹਾ ਲੋਕਾਂ ਨੂੰ?
ਲੱਗ ਜਾਂਦੇ ਜੀ ਟੋਟਲ। ਹਾਂਜੀ ਜੀ, ਉਹ ਮਰੀਜ਼ਾਂ ਦੀ ਸੰਖਿਆ ਵੱਧਦੀ ਪਈ, ਜਿੰਨਾ ਇਹਨਾਂ ਨੂੰ ਆਰਾਮ ਆਉਣ ਡਿਆ ਵਾ, ਉਹ ਹੋਰ ਵੀ ਗਾਂਹ ਦੱਸਣ ਡੇ ਆ, ਸਾਰੇ ਆ ਰਹੇ ਆ।
ਕੀ ਕਹਿਣਾ ਚਾਹੋਗੇ?
ਇਹ ਜਿਹੜਾ ਕਾੜਾ ਹੈਗਾ, ਇਹ ਹਾਰਟ ਦਾ ਕਾੜਾ, ਇਹ ਹਾਰਟ ਦੀਆਂ ਨਸਾਂ ਖੋਲ੍ਹਦਾ ਹੈ ਔਰ ਜਿਨ੍ਹਾਂ ਦੇ ਸਟੰਟ ਵੀ ਪਏ ਹੋਏ ਆ, ਉਹ ਵੀ ਇਹ ਕਾੜਾ ਪੀ ਕੇ ਠੀਕ ਹੋ ਰਹੇ ਨੇ।
ਮਤਲਬ ਜਿਹਦੇ ਬਾਈ ਚ ਪਾਸ ਆਪਰੇਸ਼ਨ ਹੋ ਗਿਆ ਜਿਹਨਾਂ ਦਾ ਮੰਨ ਲਓ ਤੇ ਦਰਦ ਹੋ ਰਹੀ ਹੈ?
ਜਿਹੜਾ ਆਪਰੇਸ਼ਨ ਹੋਵੇ ਉਹਨਾਂ ਵਾਸਤੇ ਵੀ ਠੀਕ ਹੈ, ਉਹ ਵੀ ਪੀ ਸਕਦੇ ਨੇ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਉਹ ਵੀ ਪੀ ਸਕਦੇ ਨੇ। ਔਰ ਜਿਹੜੇ ਕਈ ਜਣੇ ਅੰਗਰੇਜ਼ੀ ਦਵਾਈਆਂ ਵੀ ਖਾ ਰਹੇ ਆ, ਉਹ ਵੀ ਇਹ ਪੀ ਸਕਦੇ ਆ, ਹੌਲੀ ਹੌਲੀ ਸਾਰੇ ਦੇ ਉਹਨਾਂ ਦੇ ਅੰਗਰੇਜ਼ੀ ਦਵਾਈਆਂ ਵੀ ਛੁੱਟ ਜਾਣਗੀਆਂ। ਕਈ ਲੋਕ ਆਉਂਦੇ ਆ ਜਿਹੜੇ ਕਹਿੰਦੇ ਸਾਡੇ ਕੋਲ ਪਹਿਲੋਂ ਤੁਰਿਆ ਵੀ ਨਹੀਂ ਸੀ ਜਾਂਦਾ, ਸਾਨੂੰ ਸਾਹ ਚੜ੍ਹਦਾ ਸੀ, ਉਹ ਇਹ ਕਾੜਾ ਪੀ ਕੇ ਉਹ ਠੀਕ ਹੋ ਰਹੇ ਨੇ। ਉਹ ਆ ਆ ਕੇ ਆਪੇ ਦੱਸਦੇ ਨੇ ਸਾਨੂੰ ਇਹਦਾ ਬਹੁਤ ਵਧੀਆ ਅਸਰ ਹੋ ਰਿਹਾ।
ਇਹ ਮਤਲਬ ਕਿੰਨਾ ਟਾਈਮ ਪੀਣ ਤੇ ਫਿਰ ਸ਼ੁਰੂ ਹੁੰਦਾ ਇਹਦਾ?
ਇਹ ਕੋਈ ਬਾਰਾਂ ਜਾਂ ਤੇਰਾਂ ਐਤਵਾਰ ਪੀਣ ਦੇ ਨਾਲ ਇਹਦਾ ਕੋਰਸ ਹੈ, ਉਸ ਤੋਂ ਬਾਅਦ ਇਹ ਸਹੀ ਹੋ ਜਾਏ।
ਤੇ ਐਤਵਾਰ ਦੇ ਐਤਵਾਰ ਹੀ ਪਿਆ ਜਾਂਦਾ ਹੈ?
ਹਾਂਜੀ, ਐਤਵਾਰ ਦੇ ਐਤਵਾਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹਾਰਟ ਦਾ ਔਰ ਲੀਵਰ ਦਾ ਇਹ ਕਾੜਾ ਇੱਥੇ ਪਿਆਇਆ ਜਾਂਦਾ ਹੈ। ਜਿਹੜਾ ਹਾਰਟ ਦਾ ਕਾੜਾ ਹੈ, ਇਹ 'ਚ ਅਠਾਈ ਜੜੀ ਬੂਟੀਆਂ ਪਾਈਆਂ ਨੇ, ਜੋ ਕਿ ਬੜੀਆਂ ਕੀਮਤੀ ਵੀ ਹੈ ਔਰ ਸਰੀਰ ਨੂੰ ਹੋਰ ਵੀ ਜੋ ਕਈ ਤਰ੍ਹਾਂ ਦੇ ਨੁਕਸੇ ਆ, ਉਹ ਵੀ ਠੀਕ ਕਰਦੇ।
ਤੇ ਇਹ ਫਿਰ ਫ੍ਰੀ ਪਿਆ ਜਾਂਦਾ ਹੈ?
ਹਾਂਜੀ, ਇਹ ਬਿਲਕੁਲ ਫ੍ਰੀ ਪਿਆਇਆ ਜਾਂਦਾ ਹੈ।
ਕੋਈ ਪੈਸਾ ਨਹੀਂ ਲੈਂਦੇ?
ਕੋਈ ਸੇਵਾ ਨਹੀਂ ਲੈਂਦੇ। ਇਹ ਬਿਲਕੁਲ ਆਪ ਹੀ ਸਾਡੇ ਜਿਹੜੇ ਡਾਕਟਰ ਕਾਲੀਆ ਜੀ ਆਏ ਨੇ, ਉਹ ਹੀ ਸਾਰਾ ਆਪਣੇ ਕੋਲੋਂ ਹੀ ਕਰਦੇ ਨੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰ, ਪਹਿਲੇ ਆਪਣਾ ਨਾਂ ਦੱਸੋ।
ਮਨਿੰਦਰ ਸਿੰਘ।
ਤੇ ਅੱਜ ਤੁਸੀਂ ਇੱਥੇ ਕਾੜਾ ਪਿਆਉਣ ਦੀ ਸੇਵਾ ਕਰ ਰਹੇ ਜੇ?
ਹਾਂਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹੋ ਕਹੀ ਵੀ ਇੱਕ ਸੇਵਾ ਫ੍ਰੀ।
ਹਾਂਜੀ।
ਇਹ ਬਹੁਤ ਲੋਕ ਸਹੀ ਹੋ ਰਹੇ ਆ। ਇਹਦੇ ਨਾਲ ਇਹ ਵਾ ਵੀ ਚਲੋ ਲੋਕੀ ਸਹੀ ਆ, ਇਹਦੇ ਨਾਲ ਸਾਨੂੰ ਅਸੀਸਾਂ ਦੇਣੀਆਂ ਉਹਨਾਂ ਨੇ।
ਤੇ ਤੁਹਾਨੂੰ ਕਿੰਨਾ ਚਿਰ ਹੋਇਆ ਡਾਕਟਰ ਸਾਹਿਬ ਨਾਲ ਜੁੜੇ ਹੋਏ?
ਸ਼ੁਰੂ ਤੋਂ ਜਿੱਦਾਂ ਆਪਾਂ ਸ਼ੁਰੂਆਤ ਕੀਤੀ ਨਾ ਜਿਹੜੀ, ਉਦੋਂ ਦੇ ਅਸੀਂ ਨਾਲ।
ਉਦੋਂ ਦੀ ਸੇਵਾ ਕਰ ਰਹੇ ਨਾਲ। ਤੇ ਹੁਣ ਤੱਕ ਕਿੰਨੇ ਮਰੀਜ਼ ਠੀਕ ਹੋ ਚੁੱਕੇ ਤੁਹਾਡੇ ਹਿਸਾਬ ਨਾਲ?
ਮਰੀਜ਼ ਸੋਚਿਆ ਜਾਵੇ ਤੇ ਜਿੰਨੇ ਵੀ ਆ ਰਹੇ ਆ ਨਾ, ਸਾਰੇ ਹੀ ਕਹਿ ਰਹੇ ਆ ਵੀ ਸਾਨੂੰ ਕਾਫੀ ਫਰਕ ਹੈ।
ਤੇ ਹੋਰ ਨਵੇਂ ਵੀ ਆ ਰਹੇ ਆ?
ਨਵੇਂ ਵੀ ਆ ਰਹੇ ਆ।
ਤੇ ਕਿਹੜਾ ਕਿਹੜਾ ਕਾੜਾ ਪਿਆਉਂਦੇ ਇੱਥੇ?
ਇੱਕ ਲੀਵਰ ਦਾ ਤੇ ਦੂਜਾ ਹਾਰਟ ਦਾ।
ਤੇ ਇਹ ਕਿੰਨੀਆਂ ਕੁ ਜੜੀਆਂ ਬੂਟੀਆਂ ਪਾਉਂਦੇ ਇਹ 'ਚ?
ਇਹ 'ਚ ਜੜੀਆਂ ਬੂਟੀਆਂ ਜਿਹੜੀਆਂ ਨੇ, ਅਠਾਈ ਜੜੀਆਂ ਬੂਟੀਆਂ ਨੇ।
ਠੀਕ ਠੀਕ ਹੈ ਜੀ, ਧੰਨਵਾਦ।
ਭਾਈ ਸਾਹਿਬ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਰਵਿੰਦਰਪਾਲ ਸਿੰਘ ਕਾਕਾ ਜੀ।
ਤੇ ਕਿੰਨੇ ਜਦੋਂ ਕਾੜਾ ਪੀ ਰਹੇ ਜੀ?
ਮੈਂ ਜੀ ਮੈਨੂੰ ਹੋ ਗਏ, ਮੈਂ ਦਸ ਦਸ ਵਾਰੀ ਕਾੜਾ ਪੀ ਲਿਆ ਜੀ, ਦਸ ਦਸ ਬਾਰਾਂ ਵਾਰੀ ਕਾੜਾ ਪੀ ਲਿਆ ਜੀ।
ਤੇ ਹਰ ਐਤਵਾਰ ਪੀਂਦੇ ਆ ਗਏ?
ਮੈਂ ਹਰ ਐਤਵਾਰ ਕਰਕੇ ਪੀਂਦਾ ਜੀ। ਹਾਂ। ਤੇ
ਤੇ ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਜੀ ਟ੍ਰਾਈਗਲਿਸਰਾਈਡ ਕੋਲੇਸਟ੍ਰੋਲ ਵਧੇ ਹੋਏ ਸੀ ਮੇਰੇ।
ਅੱਛਾ ਜੀ।
ਤੇ ਉਹਦੇ ਨਾਲ ਮੈਨੂੰ ਸਾਹ ਚੜਦਾ ਸੀ ਥੋੜਾ ਜਿਹਾ।
ਹਾਂਜੀ।
ਪੌੜੀਆਂ ਚੜ੍ਹਨ ਲੱਗਿਆ ਜਾਂ ਸਾਹ ਚੜਦਾ ਸੀ ਜਾਂ ਵੈਸੇ ਥੋੜੀ ਮੁਸ਼ਕਲ ਆਉਂਦੀ ਸੀ। ਤੇ ਮੈਨੂੰ ਹੋ ਗਏ ਜੀ ਦਸ ਬਾਰਾਂ ਤੇਰਾਂ ਵਾਰੀ ਮੈਂ ਕਾੜਾ ਪੀ ਲਿਆ ਜੀ, ਮੈਨੂੰ ਮੇਰੇ ਟ੍ਰਾਈਗਲਿਸਰਾਈਡ ਬਿਲਕੁਲ ਠੀਕ ਹੋ ਗਏ ਆ। ਮੈਂ ਹੁਣ ਠੀਕ ਆ। ਸਾਹ ਦੀ ਪ੍ਰੋਬਲਮ ਜਿਹੜੀ ਹੈ ਮੈਨੂੰ ਘਟ ਗਈ, ਬਹੁਤ ਜ਼ਿਆਦਾ ਘਟ ਗਈ ਹੈ।
ਤੇ ਅਜੇ ਵੀ ਕਾੜਾ ਪੀ ਰਹੇ ਜੀ?
ਹਾਲੇ ਵੀ ਮੈਂ ਕਾੜਾ ਪੀ ਰਿਹਾ ਜੀ।
ਹੁਣ ਹੁਣ ਕਿਹੜਾ ਪੀ ਰਹੇ ਜੀ?
ਮੈਂ ਹਾਰਟ ਦਾ ਕਾੜਾ ਪੀ ਰਿਹਾ ਜੀ।
ਹਾਂ ਦਾ ਪੀ ਰਹੇ ਜੀ।
ਹਾਂਜੀ।
ਤੇ ਇਹਨਾਂ ਦਾ ਕੁਝ ਹੋਰ ਵੀ ਤੁਹਾਨੂੰ ਫਰਕ ਲੱਗਿਆ ਇਹਦਾ?
ਹਾਂਜੀ, ਇਹਦੇ ਨਾਲ ਸਰੀਰ 'ਚ ਕਾਫੀ ਫਰਕ ਪੈਂਦਾ ਜੀ।
ਕੋਈ ਕਮਜ਼ੋਰੀ ਸਰੀਰ ਦੀ?
ਨਹੀਂ, ਉਹਦੇ ਨਾਲ ਠੀਕ ਹੁੰਦੀ ਹੈ, ਕਮਜ਼ੋਰੀ ਵੀ ਠੀਕ ਹੋ ਰਹੀ ਹੈ ਜੀ।
ਠੀਕ ਹੈ ਸਰ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਨਾਂ ਤੁਹਾਡਾ?
ਜੀ।
ਇੰਦਰ ਜੀ ਜੀ ਇਹ ਕਿੰਨੇ ਚਿਰ ਤੋਂ ਕਾੜਾ ਪੀ ਰਹੇ ਜੇ?
ਇਹ ਮੈਨੂੰ ਅੱਠ ਹਫ਼ਤੇ ਹੋ ਗਏ।
ਅੱਠ ਹਫ਼ਤੇ ਹੋ ਗਏ ਆ। ਫਰਕ ਪਿਆ ਕੋਈ?
ਫਰਕ ਤੇ ਬਾਂਹ ਦੇ ਅੱਗੇ ਹਿਲਦੀ ਨਹੀਂ।
ਠੀਕ ਹੋ ਗਈ ਬਾਂਹ?
ਬਾਂਹ ਤੇ ਉਂਗਲਾਂ ਨਹੀਂ ਚੱਲਦੀਆਂ ਮੇਰੀਆਂ।
ਇਹ ਕਾਹਦਾ ਕਾੜਾ ਪੀਤਾ ਸੀ?
ਹਾਰਟ ਦਾ।
ਹਾਰਟ 'ਚ ਪ੍ਰੋਬਲਮ ਸੀ?
ਨਹੀਂ, ਹਾਰਟ ਦੀ ਹੈਗੀ ਆ, ਵੈਸੇ ਮੈਂ ਪੀਤਾ ਸੀ।
ਤੇ ਉਹ ਹੁਣ ਫਰਕ ਵਾ?
ਹਾਂ, ਫਰਕ ਹੈਗਾ ਵਾ।
ਕਿੰਨਾ ਕੁ ਫਰਕ ਹੈ?
ਫਰਕ ਤੇ ਬਾਂਹ ਅੱਗੇ ਹਿਲਦੀ ਨਹੀਂ ਸੀ।
ਉਹ ਠੀਕ ਹੋ ਗਈ ਹੁਣ?
ਬਾਂਹ ਤੇ ਠੀਕ ਹੋ ਗਈ ਹੈ, ਉਂਗਲਾਂ ਨਹੀਂ ਚੱਲਦੀਆਂ ਪਈਆਂ।
ਠੀਕ, ਉਹ ਵੀ ਕੀ ਕਹਿੰਦੇ ਡਾਕਟਰ ਸਾਹਿਬ, ਚੱਲ ਪੈਣਗੇ ਉਹ ਵੀ?
ਨਹੀਂ, ਇਹਨਾਂ ਨੇ ਕਿਹਾ ਵੀ ਦਵਾਈ ਆਪਣੀ ਖਾਈ ਜਾਓ, ਕੋਈ ਗੱਲ ਨਹੀਂ।
ਠੀਕ।
ਇਹਨਾਂ ਨੇ ਮਨਾ ਕੀਤਾ ਹੈ, ਦਵਾਈ ਆਪਣੀ ਕਹਿੰਦੇ ਚੱਲ ਚੱਲ ਚੱਲਦੀ ਵੀ ਇਹ ਖਾਈ ਜਾਓ। ਮੈਂ ਖਾਨਾ ਰੋਜ਼ ਦੀ ਚਾਰ ਗੋਲੀਆਂ ਹੈਗੀਆਂ ਨੇ।
ਠੀਕ।
ਹਾਂਜੀ ਡਾਕਟਰ ਸਾਹਿਬ, ਅੱਜ ਕਾੜਾ ਪਿਆ ਰਹੇ ਸਾਰਿਆਂ ਨੂੰ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਜੀ। ਕੀ ਕਹਿੰਦੇ ਜੀ, ਲੋਕ ਕਾੜੇ ਕਾੜਾ ਪੀਂਦੇ ਆ। ਜਿਹਨੂੰ ਲੀਵਰ ਦੀ ਪ੍ਰੋਬਲਮ ਪ੍ਰੋਬਲਮ ਹੈ, ਉਹ ਲੀਵਰ ਦਾ ਪੀ ਜਾਂਦੇ ਆ, ਤੰਦਰੁਸਤ ਹੁੰਦੇ ਆ, ਹੱਸ ਹੱਸਦੇ ਹੁੰਦੇ ਆ ਜੀ, ਸਾਨੂੰ ਫਾਇਦਾ ਜੀ। ਹਾਰਟ ਵਾਲੇ ਕਹਿੰਦੇ ਆ।
ਉਹਦਾ ਕਿੰਨੇ ਮਰੀਜ਼ ਤੁਹਾਨੂੰ ਠੀਕ ਹੋ ਜਾ ਚੁੱਕੇ?
ਹਾਰਟ ਹੁਣ ਇਹਦੀ ਗਿਣਤੀ ਤੇ ਹੈ ਨਹੀਂ ਕਿ ਰਜਿਸਟਰ ਨਹੀਂ ਲਾਇਆ ਕਿ ਕੌਣ ਪੀਂਦਾ, ਕੌਣ ਨਹੀਂ ਪੀਂਦਾ। ਫ੍ਰੀ ਕਾੜਾ ਪਿਆਉਂਦੇ ਆ। ਸਾਨੂੰ ਤੇ ਇਹੋ ਪ- ਪਤਾ ਲੱਗਦਾ ਜੀ, ਜਿਹੜਾ ਆ ਕੇ ਦੱਸਦਾ ਜੀ ਮੈਨੂੰ ਫਰਕ ਪੈ ਗਿਆ।
ਤੇ ਇਹ ਕਿਹੜਾ ਕਿਹੜਾ ਕਾੜਾ ਪਿਆਇਆ ਜਾਂਦਾ ਇੱਥੇ ਹੁਣ?
ਤੇ ਇੱਕ ਤੇ ਫੈਟੀ ਲੀਵਰ ਦਾ, ਦੂਸਰਾ ਜਿਹੜੀਆਂ ਨਸਾਂ ਬਲੌਕ ਹੁੰਦੀਆਂ ਉਹਦੇ ਵਾਸਤੇ।
ਹਾਂਜੀ। ਹਾਂਜੀ।
ਜਿਹੜਾ ਫੈਟੀ ਲੀਵਰ ਦਾ, ਉਹਦੇ ਨਾਲ ਸਾਡੇ ਕੋਲੇਸਟ੍ਰੋਲ ਵਗੈਰਾ, ਯੂਰਿਕ ਐਸਿਡ ਵਗੈਰਾ, ਬਹੁਤ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ। ਤੇ ਲੀਵਰ ਦਾ ਜਿਹੜਾ ਕਾੜਾ, ਉਹਦੇ ਨਾਲ ਤੇ ਬਹੁਤ ਸਾਰੇ ਵੈਸੇ ਹੀ ਪ੍ਰੋਬਲਮਾਂ ਠੀਕ ਹੋ ਜਾਂਦੀਆਂ, ਕਿਉਂਕਿ ਜੇ ਬੰਦੇ ਦਾ ਲੀਵਰ ਠੀਕ ਹੈ, ਸਾਰਾ ਸਿਸਟਮ ਵੀ ਠੀਕ ਸਮਝ ਲਓ ਹੋ ਗਿਆ। ਲੀਵਰ ਉਹ ਬੈਲੈਂਸ ਕਰਦਾ ਬਾਡੀ ਨੂੰ। ਜਦੋਂ ਅਨਬੈਲੈਂਸ ਹੁੰਦੀ ਹੈ ਵਾਤ ਪਿੱਤ ਕਫ, ਉਦੋਂ ਦਿੱਕਤ ਵੱਧ ਪੈਦਾ ਹੁੰਦੀ ਹੈ। ਜਦੋਂ ਬੈਲੈਂਸ ਹੈ ਵਾਤ ਪਿੱਤ ਕਫ, ਉਹ ਠੀਕ ਹੈ। ਜਦੋਂ ਅਨਬੈਲੈਂਸ ਹੈ, ਰੋਗ ਪੈਦਾ ਹੋਣੇ ਚਾਲੂ ਹੋ ਜਾਣ।
ਇਸ ਤੋਂ ਇਲਾਵਾ ਕੋਈ ਹੋਰ ਵੀ ਕਾੜਾ ਬਣਾ ਰਹੇ ਜੀ?
ਬਿਲਕੁਲ ਜੀ, ਬਿਲਕੁਲ।
ਆਈ ਤੁਸੀਂ ਹਾਰਟ
ਇਸ ਤੋਂ ਇਲਾਵਾ ਇੱਕ ਦੋ ਕਾੜੇ ਅਸੀਂ ਜਿਨ੍ਹਾਂ ਦੇ ਬੀਪੀ ਵੱਧਦਾ ਰਹਿੰਦਾ ਹਮੇਸ਼ਾ,
ਹਾਰਟ ਦਾ ਦੋ ਲੀਵਰ ਦੇ
ਬਲੱਡ ਪ੍ਰੈਸ਼ਰ ਵੱਧਦਾ, ਉਹਦੇ ਵਾਸਤੇ ਵੀ ਅਸੀਂ ਕਾੜਾ ਬਣਾਉਣ ਲੱਗੇ ਹਾਂ। ਉਸ ਤੋਂ ਬਾਅਦ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਾਹ ਚੜ੍ਹਨ ਲੱਗ ਪੈਂਦਾ,
ਲਿਆਈ ਦੋ ਲੀਵਰ ਦੇ ਘਰ ਦਾ
ਬੈਠਿਆਂ ਵੀ ਸਾਹ ਚੜ੍ਹ ਗਿਆ, ਤੁਰਿਆ ਫਿਰਿਆ ਵੀ ਸਾਹ ਚੜ੍ਹ ਗਿਆ, ਕਿਤੇ ਹਾਰਟ ਦੇ ਕਰਕੇ ਸਾਹ ਚੜ੍ਹਦਾ। ਕਈਆਂ ਨੂੰ ਹਾਰਟ ਤੋਂ ਇਲਾਵਾ ਵੀ ਸਾਹ ਦੀ ਹੈ, ਉਹਨਾਂ ਦੇ ਫੇਫੜਿਆਂ 'ਚ ਨੁਕਸ ਹੈ, ਸਵਾਸ ਨਾਲੀ 'ਚ ਸਵੈਲਿੰਗ ਹੋ ਜਾਂਦੀ ਹੈ, ਇਨਫੈਕਸ਼ਨ ਹੈ, ਉਹਦੇ ਵਾਸਤੇ ਵੀ ਕਾੜਾ ਲੱਗੇ ਤਿਆਰ ਕਰਨ। ਉਹ ਸ਼ਾਇਦ ਪੰਦਰਾਂ ਵੀਹ ਦਿਨਾਂ ਤੱਕ ਉਹ ਵੀ ਚਾਲੂ ਕਰ ਦਈਏ
ਤੇ ਆਪਣੇ ਕੋਲ ਜਿਹੜੇ ਨਾਲ ਸੇਵਾ ਕਰ ਰਹੇ ਆ,
ਜੀ।
ਇਹ ਕੋਈ ਪੈਸੇ ਲੈਂਦੇ ਆ ਜਾਂ ਕੋਈ ਫ੍ਰੀ ਸੇਵਾ ਕਰਦੇ ਆ?
ਆਲੋ ਲੀਵਰ ਦੇ
ਨਹੀਂ ਜੀ, ਇਹ ਤਾਂ ਤੁਸੀਂ ਮੈਨੂੰ ਜਾਣ ਕੇ ਪੁੱਛਣ ਦੇ ਤੇ ਤੁਹਾਨੂੰ ਪਤਾ, ਤੁਸੀਂ ਆਪ ਹੀ ਤਾਂ ਸਭ ਕੁਝ ਕਰਵਾਇਆ ਸਾਨੂੰ।
ਹਾਰਟ ਦਾ ਲਿਆਈ।
ਇਹਦੀ ਫ੍ਰੀ ਸੇਵਾ ਕਰਦੇ ਆ ਜੀ। ਇੱਕ ਸੌ ਸੋਲਾਂ ਈਸਟ ਮੋਹਨ ਨਗਰ ਤੇ ਆ ਕੇ ਕਾੜਾ ਪੀਓ, ਆਪਣੇ ਤੰਦਰੁਸਤ ਹੋ ਜਾਓ। ਜਿਹੜੇ ਕੋਈ ਰੋਗ ਨਹੀਂ ਹੈ ਜਿਨ੍ਹਾਂ ਨੂੰ, ਉਹ ਰੋਗ ਤੋਂ ਬਚਣ। ਜਿਨ੍ਹਾਂ ਨੂੰ ਰੋਗ ਹੈ ਕੋਈ, ਉਹ ਤੰਦਰੁਸਤ ਹੋਣ ਕਾੜਾ ਪੀ ਕੇ।
ਅੱਛਾ ਜੀ, ਕਿਸੇ ਤੁਹਾਡੇ ਕੋਈ ਸਲਾਹ ਲੈਣੀ ਆ ਤੇ ਉਹਦਾ ਤੇ ਕੋਈ ਤੁਹਾਡਾ ਮੋਬਾਈਲ ਨੰਬਰ ਹੋਵੇ ਦੱਸੋ।
ਨੜਿਨਵੇਂ ਇੱਕ ਸੌ ਛਪੰਜਾ ਬੱਤੀ ਦੋ ਬਹੱਤਰ,
ਨੜਿਨਵੇਂ ਇੱਕ ਸੌ ਛਪੰਜਾ ਬੱਤੀ ਦੋ ਬਹੱਤਰ, ਇਸ
ਇੱਕ ਸੌ ਇੱਕ ਸੌ ਸੋਲਾਂ ਈਸਟ ਮੋਹਨ ਨਗਰ।
ਇਸ ਨੰਬਰ ਤੇ ਫੋਨ ਕਰਕੇ ਕੋਈ ਸਲਾਹ ਵੀ ਲੈ ਸਕਦਾ ਤੁਹਾਡੇ ਕੋਲ।
ਹਾਂਜੀ, ਜ਼ਰੂਰ ਲੈ ਸਕਦੇ।
ਜਿਹੜਾ ਧੰਨਵਾਦ ਜੀ।
ਮਿਹਰਬਾਨੀ ਜੀ ਆਪ।